ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਅੱਜ ਅੰਮ੍ਰਿਤਸਰ ਦੇ ਦੌਰੇ ਤੇ ਨੇ ਅਤੇ ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਜਿਹੜਾ ਹੈ ਉਹ ਪ੍ਰਾਪਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਹਰਦੀਪ ਸਿੰਘ ਪੁਰੀ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਜਿਹੜੀ ਆ ਉਹ ਵੀ ਲੜ ਚੁੱਕੇ ਨੇ। ਹਾਲਾਂਕਿ ਪ- ਹਰਦੀਪ ਸਿੰਘ ਪੁਰੀ ਲੰਮੇ ਚਿਰ ਤੋਂ ਅ, ਅੰਮ੍ਰਿਤਸਰ ਦੇ ਵਿੱਚੋਂ ਅ, ਲਗਾਤਾਰ ਹੀ ਅ, ਨਜ਼ਰ ਨਹੀਂ ਸੀ ਆ ਰਹੇ, ਲੇਕਿਨ ਕਿਤੇ ਨਾ ਕਿਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰਦੀਪ ਸਿੰਘ ਪੁਰੀ, ਜੋ ਕਿ ਪੈਟਰੋਲੀਅਮ ਮਿਨਿਸਟਰ ਨੇ, ਉਹਨਾਂ ਵੱਲੋਂ ਅੱਜ ਇੱਥੇ ਪਹੁੰਚ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਜਿਹੜਾ ਹੈ ਉਹ ਹੋਇਆ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਅੱਜ ਉਹਨਾਂ ਦਾ ਅ, ਰੁਝਾਵਾਂ ਸੀ, ਜਿਸ ਵਿੱਚ ਉਹਨਾਂ ਵੱਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪਹੁੰਚ ਕੇ ਅ, ਜੋ ਹੈ ਉਹ ਸਮਾਗਮ ਜਿਹੜਾ ਸੀਗਾ ਉਸ ਵਿੱਚ ਸ਼ਿਰਕਤ ਜਿਹੜੀ ਸੀਗੀ ਉਹ ਕੀਤੀ ਗਈ ਸੀ। ਲੇਕਿਨ ਹੁਣ ਦੀ ਗੱਲ ਤੁਸੀਂ ਦੇਖ ਸਕਦੇ ਹੋ ਕਿ ਹਰਦੀਪ ਸਿੰਘ ਪੁਰੀ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਬੀਜੇਪੀ ਦੇ ਵਿੱਚ ਆਪਣਾ ਰ- ਕਾਫੀ ਰਸੂਖ ਜਿਹੜਾ ਹੈ ਉਹ ਵੀ ਇਹਨਾਂ ਦਾ ਅ, ਅ, ਜ਼ਰੂਰ ਹੈ, ਕਿਉਂਕਿ ਲਗਾਤਾਰ ਹੀ ਅ, ਪੈਟਰੋਲੀਅਮ ਮੰਤਰੀ ਜਿਹੜੇ ਨੇ ਉਹ ਰਹੇ ਨੇ। ਲੇਕਿਨ ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਹੈ ਨਤਮਸਤਕ ਹੋਇਆ ਜਾਵੇਗਾ। ਤੇ ਜਦੋਂ ਅ, ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨ ਜਿਹੜੀ ਸੀਗੀ ਹਰਦੀਪ ਸਿੰਘ ਪੁਰੀ ਹੋਣਾਂ ਵੱਲੋਂ ਲੜੀ ਗਈ ਸੀ ਤੇ ਉਸ ਵੇਲੇ ਉਹਨਾਂ ਨੂੰ ਹਾਰ ਦਾ ਬੇਸ਼ੱਕ ਸਾਹਮਣਾ ਕਰਨਾ ਪਿਆ ਸੀ, ਲੇਕਿਨ ਹੁਣ ਜਿਹੜਾ ਹੈ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਹੈ ਹਰਦੀਪ ਸਿੰਘ ਪੁਰੀ, ਕਿਉਂਕਿ ਅਕਸਰ ਹੀ ਜਦੋਂ ਵੀ ਅੰਮ੍ਰਿਤਸਰ ਪਹੁੰਚਦੇ ਨੇ ਤੇ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਹੋਏ ਨਜ਼ਰ ਆਉਂਦੇ। ਦੂਸਰੇ ਪਾਸੇ ਅ, ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਦੇ ਕਈ ਲੀਡਰਸ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਅ, ਅ, ਹਰਦੀਪ ਸਿੰਘ ਪੁਰੀ ਦੇ ਨਾਲ ਜਿਹੜੀ ਨੇ ਉਹ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਖਿਚਵਾਈਆਂ ਜਾ ਰਹੀਆਂ ਨੇ ਅਤੇ ਨਾਲ ਹੀ ਅ, ਹਰਦੀਪ ਸਿੰਘ ਪੁਰੀ ਜਿਹੜੇ ਨੇ ਉਹ ਵੀ ਆਪਣੇ ਵਰਕਰਸ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਹਰਦੀਪ ਸਿੰਘ ਪੁਰੀ ਹੋਣਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਜਿਹੜਾ ਹੈ ਜ਼ਰੂਰ ਪ੍ਰਾਪਤ ਜਿਹੜਾ ਹੈ ਉਹ ਕੀਤਾ ਜਾਵੇਗਾ, ਤਾਂ ਜੋ ਕਿ ਅ, ਜੋ ਪੰ- ਦੇਸ਼ ਦੇ ਅਤੇ ਉੱਨਤੀ ਲਈ ਜਿਹੜੀ ਹੈ ਅਰਦਾਸ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ। ਹਾਲਾਂਕਿ ਅ, ਦਿੱਲੀ ਦੇ ਵਿੱਚ ਬੇਸ਼ੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਬਣੀ ਸੀ ਅਤੇ ਬਹੁਤ ਵੱਡਾ ਉਹਨਾਂ ਵੱਲੋਂ ਇੱਕ ਕਦਮ ਚੁੱਕਿਆ ਗਿਆ, ਜਿਸ ਵਿੱਚ ਅ, ਬਹੁਤ ਤਸਵੀਰਾਂ ਜਿਹੜੀਆਂ ਸੀ, ਸ਼ਹੀਦ ਭਗਤ ਸਿੰਘ ਦੀ ਤਸਵੀਰ ਜਿਹੜੀ ਸੀਗੀ ਉਹ ਵੀ ਉਤਾਰੀ ਗਈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਪੁਰੀ ਅੰਦਰ ਜਾਂਦੇ ਹੋਏ ਨਜ਼ਰ ਆ ਰਹੇ ਨੇ।
ਆਇਓ ਤੁਸੀਂ ਸਿਰਫ ਹਰਮੰਦਰ ਸਾਹਿਬ ਬਾਰੇ।
ਓਏ ਹੋਏ ਬਬਲੂ।
ਥੱਲੇ। ਹੁਣ ਦੇਖੋ, ਇੰਜ ਹੈ ਕਿ ਤੁਸੀਂ ਬਹੁਤ ਲੱਕੀ ਹੋ। मेरे वैसे कोई भी व्यक्ति हो, ये विश्व भर में सबसे धार्मिक और मैं समझता हूँ one of the holiest and most sacred places. So for me it's a very important thing ਜਦੋਂ ਬੁਲਾਵਾ ਆਉਂਦਾ ਹੈ। ਮੈਨੂੰ ਅਹ, ਮੇਰੀ ਪਿਛਲੇ ਸੱਤਰ ਸਾਲ ਤੋਂ ਕਈ ਵਾਰ ਆਇਆ, every time is a new experience ਔਰ ਮੈਂ ਸਮਝਦਾ ਕਿ ਮੈਂ ਵਧਾਈ ਦੇਣਾ ਚਾਹੁੰਦਾ for the upkeep, maintenance ਔਰ ਕਿਸ ਪ੍ਰੇਮ ਨਾਲ it's so well organized. ਮੈਂ ਬ- ਬਾਕੀ ਜਗ੍ਹਾ ਵੀ ਜਾਂਦਾ ਰਹਿਣਾ, ਬਾਕੀ ਵੀ religious places throughout the world, but Darbar Sahib has a unique place.
Thank you.
Puri Sahib, ਤੁਹਾਡਾ Puri ਸਾਹਿਬ, ਤੁਹਾਡਾ ਪਿਆਰ ਬੜਾ ਹੈ ਜੀ ਅੰਮ੍ਰਿਤਸਰ ਦੇ ਨਾਲ ਔਰ ਤੁਸੀਂ ਇੱਕ ਪਿੰਡ ਵੀ ਗੋਦ ਲਿੱਤਾ ਸੀਗਾ ਸਰ, ਆਓ ਆਓਗੇ ਕਦੀ ਜੀ?
No politics here. ਨਹੀਂ, ਮੇਰੇ ਨਾਲ ਹੈ, ਮੇਰਾ ਲੋਕ। ਹਾਂ, ਉਹ ਮੁ- ਉਹ ਮੈਨੂੰ ਜਾਣਾ ਪੈਣਾ ਉੱਥੇ। ਹਾਂ, ਪਤਾ ਕਰਾਂਗਾ ਕਿ ਉੱਥੇ ਕੀ ਹੋ ਰਿਹਾ ਹੈ।
ਹਾਂਜੀ, ਕਹਿੰਦੇ ਤੁਸੀਂ ਕਾਫੀ ਟਾਈਮ ਵੀ ਸਪੈਂਡ ਕੀਤਾ ਸੀਗਾ ਜੀ ਉੱਥੇ
ਨਹੀਂ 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 ਮੈਂ ਕਈ ਵਾਰ ਗਿਆ ਉੱਥੇ ਅਹ, ਮੁੱਢਲ।
ਜੀ।
ਹਾਂ, ਨਹੀਂ, ਮੈਂ ਆਵਾਂਗਾ, ਅਗਲੀ ਵਾਰ ਆਵਾਂਗਾ, ਪ੍ਰੋਗਰਾਮ ਬਣਾਵਾਂਗਾ ਉੱਥੇ ਜਾਣ ਵਾਸਤੇ।
ਲੇਕਿਨ ਅ, ਅ, ਪੁਰੀ ਸਾਹਿਬ, ਜਿਸ ਤਰ੍ਹਾਂ ਜਥੇਦਾਰ ਹੋਣਾਂ ਨੂੰ ਅਟੈਕ ਕੀਤਾ ਜਾ ਰਿਹਾ ਜੀ।
ਦੇਖੋ, ਇਹ ਪੋਲਿਟਿਕਸ ਤੁਸੀਂ ਲਿਆਏ ਨਾ ਮੱਤਾ ਦੀ, ਤੁਹਾਡੇ ਕੋਲੋਂ ਅਸੀਂ ਝਿਜਕਣਾ ਮੈਂ।
ਠੀਕ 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 ਠੀਕ।
ਤੁਸੀਂ ਮੈਨੂੰ ਪਤਾ ਸੀ ਸ਼ੁਰੂ ਹੋ ਜਾਓ।
ਸੋ ਹਰਦੀਪ ਸਿੰਘ ਪੁਰੀ ਜਿਹੜੇ ਨੇ, ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਕਿਹਾ ਗਿਆ ਕਿ ਉਹਨਾਂ ਵੱਲੋਂ ਬਹੁਤ ਸਾਰੀ ਧਾਰਮਿਕ ਜਗ੍ਹਾ ਦੇ ਉੱਤੇ ਨਤਮਸਤਕ ਹੋਇਆ ਗਿਆ, ਲੇਕਿਨ ਜਿਸ ਤਰ੍ਹਾਂ ਦਾ ਵੈਲ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਇੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਨਜ਼ਰ ਆਉਂਦੀ ਹੈ, ਕਿਸੇ ਜਗ੍ਹਾ ਤੇ ਨਜ਼ਰ ਨਹੀਂ ਆਉਂਦੀ। ਲੇਕਿਨ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਉਹਨਾਂ ਵੱਲੋਂ ਜਿਹੜਾ ਪਿੰਡ ਅੰਮ੍ਰਿਤਸਰ ਦੇ ਵਿੱਚ ਮੂਦਲ ਪਿੰਡ ਸੀ, ਉਹ ਗੋਦ ਲਿੱਤਾ ਗਿਆ ਸੀ, ਉਸ ਜਗ੍ਹਾ ਤੇ ਵੀ ਉਹ ਜ਼ਰੂਰ ਪਹੁੰਚਣਗੇ ਅਤੇ ਪਹੁੰਚਣ ਤੋਂ ਬਾਅਦ ਇਸ ਉਸ ਦਾ ਸਾਰ ਵੀ ਜ਼ਰੂਰ ਲੈਣਗੇ, ਕਿਉਂਕਿ ਜਦੋਂ ਇਲੈਕਸ਼ਨ ਸੀਗੀ, ਚੋਣਾਂ ਦਾ ਸਮਾਂ ਸੀ, ਉਸ ਵੇਲੇ ਵੀ ਹਰਦੀਪ ਸਿੰਘ ਪੁਰੀ ਜੋ ਸੀ, ਉਹ ਉਹਨਾਂ ਵੱਲੋਂ ਇੱਕ ਪਿੰਡ ਜਿਹੜਾ ਸੀਗਾ, ਉਹ ਜੋ ਗੋਦ ਜਿਹੜਾ ਸੀਗਾ ਉਹ ਲਿੱਤਾ ਗਿਆ ਸੀਗਾ ਔਰ ਬਹੁਤ ਸਮਾਂ ਜਿਹੜਾ ਸੀਗਾ ਉਹਨਾਂ ਵੱਲੋਂ ਉੱਥੇ ਬਤੀਤ ਕੀਤਾ ਗਿਆ ਸੀ। ਔਰ ਇਹਨਾਂ ਦਾ ਕਹਿਣਾ ਹੈ ਕਿ ਅੱਜ ਕਿਸੇ ਵੀ ਤਰ੍ਹਾਂ ਦਾ ਪੋਲੀਟੀਕਲ ਗੱਲ ਜਿਹੜੀ ਹੈ ਉਹ ਨਹੀਂ ਕੀਤੀ ਜਾਵੇਗੀ, ਲੇਕਿਨ ਉਹਨਾਂ ਨੇ ਕਿਹਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਔਰ ਨ- ਨਤਮਸਤਕ ਹੋ ਕੇ ਉਹਨਾਂ ਵੱਲੋਂ ਗੁਰੂ ਦਾ ਆਸ਼ੀਰਵਾਦ ਜਿਹੜਾ ਹੈ ਉਹ ਲਿੱਤਾ ਗਿਆ ਹੈ। ਔਰ ਜਿਸ ਤਰ੍ਹਾਂ ਦੀ ਪੀਸ ਹਮੇਸ਼ਾ ਹੀ ਉਹਨਾਂ ਨੂੰ ਇੱਥੇ ਆ ਕੇ ਨਜ਼ਰ ਆਉਂਦੀ ਹੈ, ਕਿਸੇ ਤਰ੍ਹਾਂ ਦਾ ਵੀ ਉਹ ਹੋਰ ਗੁਰੂ ਧਾਮਾਂ ਦੇ ਵਿੱਚ ਨਜ਼ਰ ਨਹੀਂ ਆਉਂਦੀ ਔਰ ਅਲੱਗ ਐਕਸਪੀਰੀਅੰਸ ਹਰ ਵਾਰੀ ਉਹਨਾਂ ਨੂੰ ਵੇਖਣ ਨੂੰ ਮਿਲਦਾ ਹੈ। ਲੇਕਿਨ ਕਿਤੇ ਨਾ ਕਿਤੇ ਉਹਨਾਂ ਵੱਲੋਂ ਪੋਲੀਟੀਕਲ ਸਵਾਲਾਂ ਦਾ ਜਵਾਬ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ। ਔਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਪੋਲੀਟੀਕਲ ਸਵਾਲ ਨੂੰ ਜਿਹੜਾ ਹੈ ਉਹ ਨਹੀਂ ਉਹ ਜਵਾਬ ਦੇਣਗੇ। ਲੇਕਿਨ ਕਿਤੇ ਨਾ ਕਿਤੇ ਉਹਨਾਂ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਜ਼ਰੂਰ ਸ਼ੇਅਰ ਕੀਤਾ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।